ਹਾਂਜੀ ਬਈ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਹੋਰ ਘਰ ਪਰਿਵਾਰ ਕੀ ਜਾਨਵਰ ਸਾਰਿਆਂ ਦੇ ਸੈੱਟ ਆ ਬਈ? ਤੇ ਤੁਹਾਨੂੰ ਪਤਾ ਹੀ ਹੈ ਵੀ ਆਪਣਾ ਸਾਰਾ ਇਹ ਸੈਟਅਪ ਇੱਕ ਵਾਰ ਤਾਂ ਜਿੰਨਾ ਕਰਨਾ ਸੀ ਆਪਾਂ ਆਪਣਾ ਤਿਆਰ ਹੋ ਗਿਆ, ਤੇ ਆਪਣਾ ਖੁੱਡਾ ਵੀ ਤਿਆਰ ਹੀ ਹੈ ਲਗਭਗ। ਤੇ ਐਵੇਂ ਦੇ ਆਪਣੇ ਖੁੱਡੇ ਦੀ ਲੁੱਕ ਆਉਂਦੀ ਹੈ ਤੇ ਸਾਰਾ ਕੁਝ ਓਕੇ ਆ ਆਪਣਾ। ਤੇ ਬਸ ਅੱਜ ਆਪਾਂ ਆਪਣੇ ਜਾਨਵਰ ਚੱਕ ਕੇ ਲੈ ਆਉਣੇ ਨੇ। ਚਲੋ ਉਹ ਯਾਰ ਮਿੱਤਰ ਤੋਂ ਪਤਾ ਲੱਗੂ ਵੀ ਇੱਕ ਦਿਨ ਦਾ ਦੋ ਜਾਂ ਕਿੰਨੇ ਕਿਵੇਂ ਲਾ ਲਓ, ਕਿੰਨੇ ਵੀ ਦਿੰਦਾ। ਬਾਕੀ ਬਣੇ ਰਹੋ ਸਾਰੀ ਵੀਡੀਓ ਦੇ ਵਿੱਚ, ਤੁਹਾਨੂੰ ਦਿਖਾਵਾਂਗੇ ਵੀ ਆਪਾਂ ਕਿੱਥੋਂ ਜਾਨਵਰ ਲੈ ਕੇ ਆਏ ਆ ਤੇ ਕਿੰਨੇ ਜਾਨਵਰ ਆਪਣੇ ਯਾਰ ਬੇਲੀ ਨੇ ਆਪਾਂ ਨੂੰ ਦਿੱਤੇ ਨੇ। ਤੇ ਖੁੱਡੇ ਦੇ ਵਿੱਚ ਥੋੜਾ ਬਹੁਤਾ ਹੋਰ ਰੱਖਣੇ ਵਗੈਰਾ ਤਾਂ ਕਰਾਂਗੇ ਆਪਾਂ, ਤੇ ਉਹ ਰੱਖਣੇ ਵਗੈਰਾ ਆਪਾਂ ਪਾ ਦਾਂਗੇ ਖੁੱਡੇ ਦੇ ਵਿੱਚ। ਬਾਕੀ ਆਪਣਾ ਖੁੱਡਾ ਬਹੁਤ ਆ, ਹਲੇ ਸੱਤ ਅੱਠ ਕਬੂਤਰਾਂ ਤੱਕ ਆਪਣਾ ਖੁੱਡਾ ਵਧੀਆ ਆਰਾਮ ਨਾਲ ਚੱਲੂਗਾ। ਤੇ ਜਦੋਂ ਜਾਨਵਰ ਵਧਣਗੇ ਆਪਾਂ ਖੁੱਡਾ ਵੀ ਆਪਾਂ ਵਧਾ ਲਾਂਗੇ, ਦੋ ਖੁੱਡੇ ਕਰ ਲਾਂਗੇ ਆਪਾਂ। ਤੇ ਬਣੇ ਰਹੋ ਵੀਡੀਓ ਦੇ ਵਿੱਚ। ਤੇ ਜਿਹੜੇ ਬਾਈ ਨਵੇਂ ਆ ਕੇ ਇਹ ਵੀਡੀਓ ਨੂੰ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਲ ਨੋਟੀਫਿਕੇਸ਼ਨ ਵਾਲਾ ਬਟਨ ਦਬਾ ਲਓ ਤੇ Like karo ਤੇ Comment ਕਰਕੇ ਦੱਸੋ ਬਾਈ ਵੀਡੀਓ ਕਿਵੇਂ ਲੱਗਦੀ ਆ। ਹਾਂਜੀ ਬਾਬਿਓ, ਰੇਹੜੀ ਆਪਾਂ ਭਰ ਲਈ ਹੈ ਜਿੰਨੀ ਕੁ ਆਪਾਂ ਨੂੰ ਮਿੱਟੀ ਦੀ ਲੋੜ ਸੀ। ਗਰਮੀ ਬਹੁਤ ਹੈ। ਮਿਲਦੇ ਹਾਂ ਆਪਾਂ ਘਰੇ ਜਾ ਕੇ, ਦਿਖਾਉਣਾ ਫਿਰ ਤੁਹਾਨੂੰ ਕਿੱਥੇ ਪਾਉਣੀ ਹੈ ਇਹ ਮਿੱਟੀ ਆਪਾਂ। ਹਾਂਜੀ ਬਾਬਿਓ, ਮਿੱਟੀ ਆਪਾਂ ਲਿਆਏ ਸੀਗੇ ਤੇ ਆਹ ਰੇੜੀ ਇਹ ਆਪਾਂ ਕਰਤੀ ਖਾਲੀ। ਤੇ ਆਹ ਉਰੇ ਟੋਆ ਸੀਗਾ ਖੁੱਡੇ ਲਵੇ ਆਪਣੇ ਲਵੇ, ਤੇ ਛੱਤ ਤੇ ਮਿੱਟੀ ਪਾਈ ਸੀ ਜਦੋਂ ਆਪਾਂ ਉਰੋਂ ਪੱਟੀ ਸੀਗੀ ਮਿੱਟੀ, ਤੇ ਆਪਾਂ ਇਹ ਟੋਆ ਭਰਤਾ ਤੇ ਇੰਨੀ ਆਪਣੀ ਮਿੱਟੀ ਬਚ ਗਈ। ਇਹ ਆਪਾਂ ਸ਼ਾਇਦ ਖੁੱਡੇ ਦੀ ਛੱਤ ਤੇ ਪਾ ਦਈਏ ਮਿੱਟੀ, ਤੇ ਵਿੱਚ ਵੀ ਖੁੱਡੇ ਦੇ ਆਪਾਂ ਮਿੱਟੀ ਪਾਤੀ ਸਾਰੀ, ਓਕੇ ਕਰਤਾ ਕੇਰਾਂ ਤਾਂ। ਤੇ ਫਿਰ ਦੇਖਦੇ ਹਾਂ ਉਸ ਤੋਂ ਬਾਅਦ ਕੀ ਹੋਣਾ ਚਾਹੀਦਾ। ਤੇ ਬਸ ਇੱਕ ਆਪਾਂ ਅੱਜ ਜਿਹੜੇ ਆਹ ਚੈਨਲ ਤੇ ਗਾਡਰੀ ਚਾੜੀ ਹੋਈ ਆ, ਜਿਵੇਂ ਆਹ ਉਹ ਵਾਲਾ, ਜਿਵੇਂ ਆਹ ਗਾਡਰੀ, ਇਹ ਤੇ ਆਪਾਂ ਕਾਲਾ ਰੰਗ ਕਰਨਾ ਅੱਜ। ਕਾਲਾ ਰੰਗ ਕਰਕੇ ਫਿਰ ਉਸ ਤੋਂ ਬਾਅਦ ਆਪਾਂ ਇੱਥੇ ਇੱਕ ਛੱਤ ਵਾਲਾ ਪੱਖਾ, ਪੱਖੇ ਦਾ ਵੀ ਅਰੇਂਜਮੈਂਟ ਕਰਨਾ। ਅੱਜ ਆਪਣਾ ਇਹੀ ਕੰਮ ਆ, ਇਹ ਆਪਾਂ ਅੱਜ ਕੰਮ ਕਰਨਾ ਗਾ ਆਪਣਾ। ਤੇ ਮਿੱਟੀ ਦਾ ਆਪਣਾ ਹੋ ਗਿਆ ਫਾਈਨਲ, ਤੇ ਹੁਣ ਆਪਾਂ ਗਾਡਰੀ ਝਾੜ ਕੇ ਉੱਤੇ ਕਾਲਾ ਰੰਗ ਕਰਦੇ ਆ ਤੇ ਫਿਰ ਤੁਹਾਨੂੰ ਦਿਖਾਉਣੇ ਆ। ਹਾਂਜੀ ਬਈ, ਆਪਾਂ ਰੰਗ ਲੈ ਆਏ ਸੀਗੇ ਬਲੈਕ ਰੰਗ ਤੇ ਆਪਾਂ ਤੇ ਕਰਨਾ ਸ਼ੁਰੂ ਵੀ ਕਰਤਾ। ਸ਼ਾਇਦ ਤੁਹਾਨੂੰ ਦੀਂਦਾ ਹੋਵੇ, ਉਹ ਪਰਲੀ ਤੇ ਆਪਾਂ ਕਰਤਾ ਤੇ ਇੱਧਰਲੀ ਆਪਾਂ ਅੱਧੀ ਕਰਤੀ। ਠੀਕ ਆ, ਹੁਣ ਆਪਾਂ ਕੋਈ ਜੁਗਾੜ ਲਾਉਣੇ ਆ ਤੇ ਉਸ ਤੋਂ ਬਾਅਦ ਫਿਰ ਇੱਥੇ ਕਰਾਂਗੇ, ਨਹੀਂ ਇਹ ਤੇ ਪੌੜੀ ਤਾਂ ਲੱਗਣੀ ਨਹੀਂ ਹੈਗੀ। ਤੇ ਜੇ ਰੰਗ ਬਚਿਆ ਸ਼ਾਇਦ ਆਪਾਂ ਟਾਕੀ ਤੇ ਵੀ ਕਰੀਏ, ਜਿਹੜੀ ਆਪਣੀ ਟਾਕੀ ਮੂਹਰੇ ਗੇਟ ਤੇ ਲਾਈ ਹੋਈ ਆ ਖੁੱਡੇ ਤੇ। ਤੇ ਫਿਰ ਤੁਹਾਨੂੰ ਦਿਖਾਉਣੇ ਆ ਰੰਗ ਕੰਪਲੀਟ ਕਰਕੇ ਵੀ ਕਿਹੋ ਜਿਹਾ ਲੱਗਦਾ, ਫਿਰ ਤੁਸੀਂ ਦੱਸਿਓ। ਹਾਂਜੀ ਬਈ, ਰੰਗ ਦਾ ਕੰਮ ਆਪਾਂ ਨਿਬੇੜਤਾ, ਓਕੇ ਕਰਤੀਆਂ ਗਾਡਰੀਆਂ ਦੇ ਰੰਗ ਕਰਤਾ ਵਧੀਆ ਤਰੀਕੇ ਨਾਲ, ਦੇਖ ਸਕਦੇ ਬਲੈਕ ਕਰਤੀਆਂ ਜਮਾਂ ਮੈਂ ਓਕੇ ਕਰਤਾ। ਤੇ ਜਿਹੜਾ ਬਚ ਗਿਆ ਤੀ ਥੋੜਾ ਜਿਹਾ ਰੰਗ ਬਚਿਆ ਸੀਗਾ ਆਪਣਾ, ਤੇ ਉਹ ਮੈਂ ਐਂ ਟਾਕੀ ਤੇ ਕਰਤਾ, ਅੰਦਰ ਟਾਕੀ ਤੇ ਬਲੈਕ ਰੰਗ ਕਰਤਾ ਤੇ ਅੰਦਰ ਤੇ ਉਹਨਾਂ ਤੇ ਵੀ ਕਰਤਾ ਗਾਡਰੀਆਂ ਤੇ, ਜਮਾ ਓਕੇ ਦੀ ਰਿਪੋਰਟ ਕਰਤੀ। ਹਾਂਜੀ ਬਾਬਿਓ, ਕੀ ਹਾਲ ਨੇ? ਆ ਗਏ ਜੀ ਆਪਾਂ ਇੱਧਰਲੇ ਘਰੇ। ਤੇ ਜਿਵੇਂ ਕਿ ਤੁਹਾਨੂੰ ਕਿਹਾ ਸੀਗਾ ਵੀ ਆਪਾਂ ਸ਼ਾਮ ਨੂੰ ਕਬੂਤਰ ਲੈ ਕੇ ਆਉਣੇ ਆ ਜਾਨਵਰ, ਤੇ ਆਪਾਂ ਕਬੂਤਰ ਲੈ ਆਂਦੇ ਸੀਗੇ ਬਈ। ਤੇ ਉਹਨਾਂ ਖਾਤਰ ਰੋਟੀਆਂ ਚੂਰਤੀਆਂ ਕਬੂਤਰਾਂ ਨੂੰ ਪਾਉਣ ਖਾਤਰ। ਤੇ ਅੱਜ ਤੁਹਾਨੂੰ ਦਿਖਾਉਣੇ ਆ ਵੀ ਲਿਆਂਦੇ ਆ, ਦੋ ਕਬੂਤਰ ਲਿਆਂਦੇ ਆ ਬਈ ਆਪਾਂ। ਦੇਖ ਸਕਦੇ ਹੋ ਤੁਸੀਂ ਜਾਨਵਰ। ਇੱਕ ਮਿੰਟ ਬਾਈ, ਦੇਖੋ ਜੀ ਜਾਨਵਰ। ਦੱਸੋ ਫਿਰ ਕਮੈਂਟ ਕਰਕੇ ਕਿਵੇਂ ਲੱਗੇ ਆਪਣੇ ਜਾਨਵਰ। ਤੇ ਆਪਾਂ ਹੋਰ ਵੀ ਲਿਆਉਣੇ ਨੇ, ਫਿਲਹਾਲ ਆਪਾਂ ਇਹ ਦੋ ਹੀ ਲਿਆਂਦੇ ਨੇ ਤੇ ਹੋਰ ਵੀ ਲਿਆਵਾਂਗੇ ਤੇ ਤੁਹਾਨੂੰ ਦਿਖਾਵਾਂਗੇ। ਤੇ ਸਾਰੇ ਦੋ ਚਾਰ ਹੋਰ ਲਿਆਉਣੇ ਨੇ ਜਾਨਵਰ, ਫਿਰ ਉਹ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਕਿਹੜੇ ਕਿਹੜੇ ਜਾਨਵਰ ਲਿਆਂਦੇ ਨੇ। ਬਣੇ ਰਹੋ ਬਲੌਗ ਦੇ ਵਿੱਚ, ਸਾਰਾ ਬਲੌਗ ਦੇਖੋ ਐਂਡ ਤੱਕ। ਹਾਂਜੀ ਬਈ, ਕੀ ਹਾਲ ਨੇ? ਤੇ ਆਪਾਂ ਦਾਣਾ ਪਾਣੀ ਇਹਨਾਂ ਦਾ ਚੱਕਤਾ ਸੀਗਾ, ਚਲੋ ਪਾਣੀ ਪਿਆ ਹੈਗਾ, ਓਕੇ ਕਰਤਾ ਜੀ ਦਾਣਾ ਪਾਣੀ। ਤੇ ਤੁਸੀਂ ਜਾਨਵਰ ਚੈੱਕ ਕਰ ਸਕਦੇ ਹੋ ਆਪਣੇ, ਇੱਕ ਜਾਨਵਰ ਆਪਣਾ ਬੈਠਾ ਹੈਗਾ। ਤੇ ਦੱਸਿਓ ਕਮੈਂਟ ਕਰਕੇ ਵੀ ਤੁਹਾਨੂੰ ਕਿਵੇਂ ਲੱਗੇ ਆਪਣੇ ਜਾਨਵਰ।
ਹੋਰ ਜਾਨਵਰ ਵੀ ਆਪਾਂ ਲੈ ਕੇ ਆਉਣੇ ਨੇ ਇੱਕ ਦੋ ਦਿਨਾਂ ਦੇ ਵਿੱਚ, ਆਪਾਂ ਹੋਰ ਵੀ ਲੈ ਆਵਾਂਗੇ ਜਾਨਵਰ ਤੇ ਫਿਰ ਤੁਹਾਨੂੰ ਹੋਰ ਜਾਨਵਰਾਂ ਦਾ ਵੀ ਸ਼ੌਂਕ ਕਰਾਵਾਂਗੇ। ਬਸ ਇਹਨਾਂ ਨੂੰ ਵੀ ਹੁਣ ਛਾਤਰੀਆਂ ਵਗੈਰਾ ਲੈ ਕੇ ਆਉਣੀਆਂ ਨੇ ਤੇ ਇਹਨਾਂ ਨੂੰ ਵੀ ਫਿਰ ਆਪਾਂ ਹੁਣ ਛਾਤਰੀਆਂ ਸੂਤਰੀਆਂ ਤੇ ਚਾੜਿਆ ਵਗੈਰਾ ਟਾਂਗੇ ਟੂੰਗੇ ਬਿਠਾਵਾਂਗੇ ਇਹਨਾਂ ਨੂੰ। ਤੇ ਥੋੜ੍ਹਾ ਜਿਹਾ ਕੰਮਕਾਰ ਕਰਕੇ, ਥੋੜ੍ਹਾ ਜਿਹਾ ਹੋਰ ਕੰਮ ਸੀਗੇ, ਉੱਧਰ ਤੁਰੇ ਫਿਰਦੇ ਸੀ, ਤਾਂ ਕਰਕੇ ਟਾਈਮ ਨਹੀਂ ਲੱਗਦਾ। ਤੇ ਫਿਰ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ ਵੀ ਕਿਵੇਂ ਢਾਂਗਿਆਂ ਤੇ ਲਾਉਣੇ ਨੇ, ਗਿੱਜਣਗੇ ਵੀ ਕਿ ਨਾ ਹਾਲੇ ਕੁਛ ਪਤਾ ਨਹੀਂ। ਇੱਥੋਂ ਲਿਆਂਦੇ ਨੇ ਉਹ ਆਪਾਂ ਸੱਤ ਵਾਲੇ ਸੀਗੇ ਕਬੂਤਰ, ਸੱਤ ਤੇ ਰੱਖੇ ਹੋਏ ਸੀਗੇ ਉਹਨਾਂ ਦੇ ਬਾਈਆਂ ਦੇ, ਤੇ ਆਪਣੇ ਲਵੇ ਉਰੇ ਨੀਚੇ ਵਿਹੜੇ 'ਚ ਰੱਖੇ ਹੋਣਗੇ। ਦੇਖਦੇ ਆਂ ਵੀ ਕੀ ਗੱਲ ਕਰਦੇ ਨੇ। ਤੇ ਉਹਨਾਂ ਦੇ ਬਾਈਆਂ ਦੇ ਤਹਿ ਵੀ ਹੋਰ ਰੰਗ ਦੀ ਸੀਗੀ ਤੇ ਆਪਣੇ ਤਹਿ ਵੀ ਹੋਰ ਰੰਗ ਦੀ ਹੋਊਗੀ। ਤੁਹਾਨੂੰ ਤਹਿ ਵੀ ਦਿਖਾਵਾਂਗੇ ਆਪਾਂ ਕਿਹੜੇ ਰੰਗ ਦੀ ਲਾਵਾਂਗੇ। ਤੇ ਬਸ ਬਣੇ ਰਹੋ ਵੀਡੀਓ ਦੇ ਵਿੱਚ। ਧੰਨਵਾਦ ਵੀਰੇ।